ਅਜੇ ਭਾਜੀ ਕੋਈ ਰਿਸ਼ਤੇਦਾਰੀ ਵਾਲੀ ਗੱਲ ਨਹੀਂ ਹੈਗੀ, ਕੋਈ ਰਿਸ਼ਤੇਦਾਰ ਕੌਣ ਹੈ ਕੌਣ ਨਹੀਂ, ਗੱਲ ਨਹੀਂ। ਇਹ ਭਾਜੀ ਇਨਸਾਨੀਅਤ ਦੀ ਗੱਲ ਹੈ। ਇਹ ਧੀ ਦਾ ਮਾਮਲਾ ਸਾਡੀ ਨਹੀਂ, ਸਾਡੀ ਭੈਣ, ਸਾਡੀ ਧੀ, ਸਭ ਦੀ ਸਾਂਝੀ ਹੈ।
ਕਹਿੰਦੇ ਕਿ ਉਸ ਕੇਸ ਤੋਂ ਬਾਅਦ ਇੱਕ ਲੇਡੀਜ਼ ਨੂੰ ਆਪਣੇ ਘਰ ਵਾਲੇ ਤੇ ਨਹੀਂ ਯਕੀਨ ਰਿਹਾ।
ਦੇਖੋ, ਕੱਲ ਅੱਜ ਸਾਡੇ ਨਾਲ ਹੋਇਆ, ਕੱਲ ਨੂੰ ਹੋਰ ਕਿਸੇ ਦੀ ਧੀ ਨਾਲ ਵੀ ਹੋ ਸਕਦਾ।
ਜਦ ਤੱਕ ਮਾਨਸੀ ਨੂੰ ਇਨਸਾਫ ਨਾ ਮਿਲਿਆ, ਤਦ ਤੱਕ ਸਾਡਾ ਧਰਨਾ ਔਰ ਸਾਡਾ ਕੈਂਡਲ ਮਾਰਚ ਨਿਕਲਦਾ। ਤੈਨੂੰ ਪਤਾ ਸੀ ਮੈਂ ਆਪਣੀ ਜਨਾਨੀ ਮਾਰਦੀ, ਕੁਛ ਨਾ ਕੁਛ ਉਹਨੇ ਕਹਿਣਾ ਸੀ।
ਇਹ ਔਰਤ ਔਰਤ ਹੀ ਇੱਕ ਔਰਤ ਦੀ ਦੁਸ਼ਮਣ ਬਣ ਗਈ।
ਫਾਂਸੀ ਦੀ ਸਜ਼ਾ, ਸਜ਼ਾ, ਸਜ਼ਾ।
ਪੁਲਿਸ ਦੀ ਪੁੱਛਗਿੱਛ 'ਚ ਆਇਆ।
ਐਡੇ ਪਵਿੱਤਰ ਰਿਸ਼ਤੇ ਨੂੰ ਕਲੰਕਿਤ ਕਰਕੇ ਰੱਖਤਾ ਵੇ। ਸਾਰਾ ਰਿਸ਼ਤਾ ਦੇਖਭਾਲ ਕੇ ਕਰਦਾ ਹੁੰਦਾ, ਪਰ ਇਹ ਹੁਣ ਕਈ ਇਹੋ ਜਿਹੇ ਹੁੰਦੇ ਆ ਕਾਲੀਆਂ ਭੇਡਾਂ, ਇਨਸਾਨ ਦੇ ਭੇਸ ਦੇ ਵਿੱਚ ਸ਼ੈਤਾਨ ਛੁਪੇ ਹੁੰਦੇ ਨੇ।
The summer news ਦੇਖ ਰਹੇ ਹੋ ਤੁਸੀਂ, ਮੈਂ ਹਾਂ ਸੌਰਵ ਅਰੋੜਾ। ਪਿਛਲੇ ਦਿਨੋਂ ਕਾਰੋਬਾਰੀ ਵੱਲੋਂ ਆਪਣੀ ਹੀ ਪਤਨੀ ਦਾ ਕਤਲ ਕਰ ਦਿੱਤਾ ਗਿਆ ਸੀ। ਇੱਕ ਕਹਾਣੀ ਬਣਾ ਲਈ ਗਈ, ਉਸ ਤੋਂ ਬਾਅਦ ਪੁਲਿਸ ਨੇ ਉਸ ਕਾਰੋਬਾਰੀ ਨੂੰ, ਪਤੀ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ। ਮਹਿਲਾਵਾਂ ਨਾਲ ਹੈ ਤੇ ਲਿਪਸੀ ਦੇ ਜਿਹੜੇ ਆ ਉਹ ਇਨਸਾਫ ਦੀ ਮੰਗ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ। ਮੈਡਮ, ਕਿਸ ਤਰ੍ਹਾਂ ਦੇਖਦੇ ਹੋ, ਤੁਸੀਂ ਵੀ ਇੱਕ ਮਹਿਲਾ ਹੋ, ਕਹਿੰਦੇ ਕਿ ਉਸ ਕੇਸ ਤੋਂ ਬਾਅਦ ਇੱਕ ਲੇਡੀਜ਼ ਨੂੰ ਆਪਣੇ ਘਰ ਵਾਲੇ ਤੇ ਨਹੀਂ ਯਕੀਨ ਰਿਹਾ।
ਦੇਖੋ ਜੀ, ਹੁਣ ਕਾਹਦੇ ਯਕੀਨ ਰਹਿ ਗਿਆ? ਜੇ ਪਤੀ ਨੇ ਪਤਨੀ ਇੱਕ ਘਰ ਦੀ ਉਹ ਹੁੰਦੀ ਲਕਸ਼ਮੀ, ਜਿਹਨੂੰ ਲਕਸ਼ਮੀ ਨੂੰ ਉਹਨੇ ਆਪਣੇ ਪਤੀ ਨਾਲ ਏਦਾਂ ਕਰਤਾ, ਕਿਸੇ ਲੇਡੀਜ਼ ਦੇ ਨਾਲ ਕਰਕੇ ਆਪਣੀ ਪਤਨੀ ਨੂੰ ਕਰਦਾ ਕਰਦਾ ਕਾਰਡ ਕਰਤਾ, ਹੋਰ ਕੀ ਰਹਿ ਗਿਆ? ਬੱਚਿਆਂ ਨੇ ਵੀ ਨਾ ਸੋਚਿਆ ਉਹ ਲੇਡੀਜ਼ ਦੇ ਪਿੱਛੇ। ਅੱਜ ਤੂੰ ਇਹਨਾਂ ਨਾਲ ਕੀਤਾ, ਕੱਲ ਦੂਜੀ ਲੇਡੀਜ਼।
ਲਿਪਸੀ ਦੇ ਘਰ ਦੇ ਹੈਗੇ ਨਾਲ ਹੈਗੇ?
ਬਹੁਤ ਜੀ, ਬਹੁਤ ਸਾਰੇ ਘਰ ਤੇ ਮੈਂ ਵੀ ਘਰ।
ਉਹਦੇ ਮਦਰ ਫਾਦਰ?
ਮਦਰ ਹੈਗੇ ਆਏ, ਸਾਰੇ ਆਏ। ਉਹਦਾ ਉਹ ਮਾਨਸਾ ਦੇ ਨਾ, ਅਸੀਂ ਖੜੇ ਆ। ਦੇਖੋ, ਸਾਨੂੰ ਦੁੱਖ ਲੱਗਿਆ, ਅਸੀਂ ਖੜਨਾ ਹੀ ਕਰਨਾ। ਜਦ ਤੱਕ ਮਾਨਸੀ ਨੂੰ ਇਨਸਾਫ ਨਾ ਮਿਲਿਆ, ਤਦ ਤੱਕ ਸਾਡਾ ਧਰਨਾ ਔਰ ਸਾਡਾ ਕੈਂਡਲ ਮਾਰਚ ਨਿਕਲਦਾ।
ਜਦੋਂ ਇਹ ਇਨਸੀਡੈਂਟ ਹੋਇਆ, ਜਿਹਦਾ ਲਿਪਸੀ ਦਾ ਘਰ ਵਾਲਾ ਸੀਗਾ, ਉਹ ਕਿਸ ਤਰ੍ਹਾਂ ਕਹਿ ਰਿਹਾ ਸੀਗਾ ਕਿ ਜੇ ਕਿਸੇ ਨੇ ਇਦਾਂ ਕੀਤਾ ਉਹਦਾ ਕੱਖ ਨਾ ਰਵੇ।
ਤੇ ਇਹਨਾਂ ਕੱਖ ਰਹਿਣਾ ਹੀ ਨਹੀਂ, ਰਹਿਣਾ ਵੀ ਨਹੀਂ। ਉਹ ਤੇ ਇੱਕ ਪਖੰਡ ਹੈ। ਤੈਨੂੰ ਪਤਾ ਸੀ ਮੈਂ ਆਪਣੀ ਜਨਾਨੀ ਮਾਰਦੀ, ਕੁਛ ਨਾ ਕੁਛ ਉਹਨੇ ਕਹਿਣਾ ਸੀ। ਹੁਣ ਤੱਜ ਸਵਾਦ ਤੇਰੀ ਜਿਹੜੀ ਦੂਜੀ ਰੱਖੀ ਹੈ, ਉਹ ਵੀ ਇੱਥੇ ਹੀ ਮਰੂਗੀ, ਫਿਰ ਦੇਖੇ ਤੇਰਾ ਨਾਲ ਕੀ ਹਾਲ।
ਇਹ ਔਰਤ ਔਰਤ ਹੀ ਇੱਕ ਔਰਤ ਦੀ ਦੁਸ਼ਮਣ ਬਣ ਗਈ।
ਬਣ ਗਈ, ਕੋਈ ਗੱਲ, ਦੁਸ਼ਮਣ ਬਣ ਗਈ। ਉਹਨੂੰ ਔਰਤ ਨੂੰ ਪਤਾ ਤਾਂ ਲੱਗੂਗਾ ਨਾ ਮੈਂ ਕਿਹੜੀ ਔਰਤ ਨਾਲ ਧੱਕਾ ਕੀਤਾ, ਕੱਲ ਨੂੰ ਮੇਰੇ ਨਾਲ ਵੀ ਹੋਏਗਾ।
ਅਜੇ ਭਾਜੀ ਕੋਈ ਰਿਸ਼ਤੇਦਾਰੀ ਵਾਲੀ ਗੱਲ ਨਹੀਂ ਹੈਗੀ, ਕੋਈ ਰਿਸ਼ਤੇਦਾਰ ਕੌਣ ਹੈ ਕੌਣ ਨਹੀਂ, ਗੱਲ ਨਹੀਂ। ਇਹ ਭਾਜੀ ਇਨਸਾਨੀਅਤ ਦੀ ਗੱਲ ਹੈ। ਇਹ ਧੀ ਦਾ ਮਾਮਲਾ ਸਾਡੀ ਨਹੀਂ, ਸਾਡੀ ਭੈਣ, ਸਾਡੀ ਧੀ, ਸਭ ਦੀ ਸਾਂਝੀ ਹੈ। ਐ ਨਹੀਂ ਕਿ ਲੁਧਿਆਣੇ ਦੇ ਲੋਕ ਨੇ, ਲੁਧਿਆਣੇ ਦੇ ਲੋਕ ਨਹੀਂ ਹੈਗੇ। ਕੋਈ ਅਲੱਗ ਅਲੱਗ ਕਿਤੋਂ ਕਿਤੋਂ ਆਇਆ, ਕੋਈ ਅੰਮ੍ਰਿਤਸਰ ਤੋਂ ਆਇਆ, ਕੋਈ ਕਿਤੋਂ ਆਇਆ। ਦੇਖੋ, ਕੱਲ ਅੱਜ ਸਾਡੇ ਨਾਲ ਹੋਇਆ, ਕੱਲ ਨੂੰ ਹੋਰ ਕਿਸੇ ਦੀ ਧੀ ਨਾਲ ਵੀ ਹੋ ਸਕਦਾ। ਅਸੀਂ ਸਾਡਾ ਮੋਰਚਾ ਕਰਨ ਦਾ ਮਤਲਬ ਕੀ ਹੈ, ਮੋਟਿਵ ਕੀ ਹੈ ਕਿ ਕੱਲ ਨੂੰ ਕਿਸੇ ਧੀ ਨਾਲ ਇਦਾਂ ਨਾ ਹੋਵੇ। ਕਿੰਨੀ ਦਿਨ ਕਿੰਨੀ ਦਾ ਮਾਰਿਆ, ਤੁਹਾਨੂੰ ਪਤਾ ਹੀ ਹੈ।
ਜਦੋਂ ਇਹ ਚੀਜ਼ ਹੋਈ ਸੀਗੀ, ਤੁਸੀਂ ਵੀ ਖਬਰਾਂ ਸੁਣੀਆਂ ਹੋਣੀਆਂ, ਪਹਿਲਾਂ ਤਾਂ ਮਾਈਂਡ ਕੁਝ ਹੋਰ ਕਹਿੰਦਾ ਹੋਣਾ।
ਕਹਿੰਦਾ ਜੀ ਚੱਲ ਤੈਨੂੰ ਮੈਂ ਖਾਣਾ ਖਵਾ ਲਿਆਵਾਂ, ਮੈਂ ਤੇਰੇ ਨਾਲ ਬਹੁਤ ਪਿਆਰ ਕਰਦਾ। ਉਹਨੂੰ ਕੀ ਪਤਾ ਸੀ, ਉਹਦੀ ਪੂਰੀ ਪਲੈਨਿੰਗ ਸੀ ਵੀ ਮੈਂ ਤੈਨੂੰ ਲੈ ਜਾਣਾ ਉੱਥੇ, ਤੂੰ ਡਾਂਸ ਕੀਤਾ, ਕੀ ਪਤਾ ਕੀ ਕੀਤਾ, ਤੂੰ ਇੱਕ ਬਹਾਨਾ ਲਾਤਾ ਮੈਂ ਤਾਂ ਬਾਥਰੂਮ ਕਰਨ ਜਾ। ਪਹਿਲਾਂ ਤੈਨੂੰ ਕਿਉਂ ਨਹੀਂ ਉਹਨਾਂ ਨੇ ਮਾਰਿਆ? ਤੈਨੂੰ ਕਿਉਂ ਨਹੀਂ ਮਾਰਿਆ? ਜੇ ਤੈਨੂੰ ਅੱਗੇ ਵੀ ਦੋ ਵਾਰੀ ਮਾਰਨ ਦੀ ਕੋਸ਼ਿਸ਼ ਕੀਤੀ, ਪਰਮਾਤਮਾ ਨੇ ਬਚਾ ਲਿਆ। ਫਿਰ ਤੂੰ ਕਿਉਂ ਏਦਾਂ ਕੀਤਾ? ਤੂੰ
ਉਹਨੇ ਆਪਣੀ ਫੈਮਿਲੀ ਨੂੰ ਨਹੀਂ ਦੱਸਿਆ ਕੁਝ?
ਫੈਮਿਲੀ ਨੂੰ ਦੱਸਦੀ ਕਿਹੜੀ ਔਰਤ ਕਹਿੰਦੀ ਹੈ? ਥੋੜੀ ਜਿਹੀ ਗੱਲ ਦਾ ਪਤਾ ਲੱਗ ਗਿਆ, ਅਗਲੇ ਕਹਿੰਦੇ ਤੂੰ ਸਮਝ ਜਾ, ਕੋਈ ਗੱਲ ਨਹੀਂ, ਅੱਜ ਨਹੀਂ ਤੇ ਲੇਡੀਜ਼ ਕਹਿੰਦੀ ਕੱਲ ਸੁਧਰ ਜਾਏਗਾ। ਇਹ ਥੋੜਾ ਬਸ ਉਹਨੂੰ ਮਾਰ ਦੇਗਾ। ਕੁੱਤਾ ਹੈ, ਕੁੱਤਾ, ਫਾਂਸੀ ਦੀ ਸਜ਼ਾ, ਸਜ਼ਾ, ਸਜ਼ਾ।
ਕਹਿੰਦੇ ਉਹਦੇ ਹਸਬੰਡ ਨੇ ਲਿਪਸੀ ਨੂੰ ਕਿਹਾ ਸੀਗਾ ਕਿ ਮੈਨੂੰ ਤਲਾਕ ਦੇ ਦੇ।
ਨਹੀਂ ਕਿਹਾ ਹੀ ਨਹੀਂ ਕਦੇ, ਤਲਾਕ ਲੈ ਲੈਂਦਾ ਸੀ।
ਪੁਲਿਸ ਦੀ ਪੁੱਛਗਿੱਛ 'ਚ ਆਇਆ, ਪੁਲਿਸ ਦੀ ਪੁੱਛਗਿੱਛ 'ਚ ਸਾਹਮਣੇ ਆਇਆ ਕਿ ਉਹਨੇ ਤਲਾਕ ਮੰਗਿਆ ਸੀ।
ਨਹੀਂ ਮੰਗਿਆ, ਨਹੀਂ ਮੰਗਿਆ। ਸਾਡੀ ਕੁੜੀ ਨੇ ਤਾਂ ਕੋਈ ਦੱਸਿਆ ਹੀ ਨਹੀਂ ਕਦੇ।
ਤੁਸੀਂ ਉਹਦੀ ਫੈਮਿਲੀ ਚੋਂ ਕੀ ਲੱਗਦੇ ਹੋ?
ਹਾਂਜੀ ਹਾਂਜੀ, ਮੇਰੀ ਆਪਣੀ ਧੀ ਸੀ ਉਹ।
ਤੁਹਾਡੀ ਬੇਟੀ ਸੀ?
ਹਾਂਜੀ ਹਾਂਜੀ, ਸਾਡੀ ਧੀ ਨੂੰ ਇਨਸਾਫ ਮਿਲਣਾ ਚਾਹੀਦਾ ਹੈ। ਹਾਂ।
ਕੋਈ ਲੜਾਈ ਝਗੜਾ ਤੁਹਾਡੀ ਬੇਟੀ ਨੇ ਤੁਹਾਨੂੰ ਦੱਸਿਆ ਹੋਵੇ?
ਕੁਛ ਵੀ ਨਹੀਂ, ਕੁਛ ਵੀ ਨਹੀਂ ਕਦੇ ਹੋਈ ਨਹੀਂ ਸੀ। ਹਾਂ, ਉਹ ਇੱਕ ਔਰਤ ਦੇ ਮਗਰ ਲੱਗਣ ਤੇ ਬਾਅਦ ਵੀ ਆਹ ਹਾਦਸਾ ਕੀਤਾ ਉਹਨੇ। ਇੱਕ ਔਰਤ ਜਿਹੜੀ ਮਗਰ ਲਾਈ ਨਾ, ਉਸ ਤੋਂ ਬਾਅਦ ਆ ਤਾਂ ਉਹਨੇ ਬੱਚਿਆਂ ਦਾ ਵੀ ਨਹੀਂ ਸੋਚਿਆ ਵੀ ਬੱਚਿਆਂ ਦਾ ਕੀ, ਮਾਂ ਤੋਂ ਬਗੈਰ ਬੱਚਿਆਂ ਦਾ ਕੁਛ ਵੀ ਨਹੀਂ। ਇਹ ਵੀ ਸੋਚੋ, ਉਹਨੂੰ ਫਾਂਸੀ ਹੋਣੀ ਚਾਹੀਦੀ, ਉੱਦਾਂ ਹੀ ਟੁਕੜੇ ਹੋਣੇ ਚਾਹੀਦੇ ਜਿਹਦੇ ਸਾਡੀ ਧੀ ਦੇ ਟੁਕੜੇ ਹੋਏ।
ਛੱਡ ਗਿਆ।
ਹਾਂ, ਬੱਚਿਆਂ ਨੂੰ ਘਰ ਛੱਡ ਗਿਆ।
ਕਿਤੇ ਨਾ ਕਿਤੇ
ਇੰਨੇ ਸਾਲਾਂ ਤੋਂ ਪਹਿਲੀ ਵਾਰ ਬੱਚੇ ਛੱਡ ਕੇ ਗਿਆ।
ਕਿਤੇ ਨਾ ਕਿਤੇ ਸ਼ੁਕਰ ਨਹੀਂ, ਸ਼ੁਕਰ ਪਰਮਾਤਮਾ ਦਾ ਕਿ ਬੱਚਿਆਂ ਨੂੰ ਨਹੀਂ ਕੁਝ ਹੋਇਆ।
ਹਾਂਜੀ ਹਾਂਜੀ, ਬੱਚਿਆਂ ਨੂੰ ਤਾਂ
ਪਿਆਰ ਦਿਖਾਉਂਦਾ ਸੀ, ਝੂਠਾ ਪਿਆਰ ਦਿਖਾਇਆ, ਝੂਠਾ ਪਿਆਰ ਦਿਖਾਉਂਦਾ ਸੀ ਲਿਪਸੀ।
ਕੀ ਲੱਗਦੇ ਹੋ ਲਿਪਸੀ?
ਧੀ ਸੀ ਸਾਡੀ, ਸਾਡੇ ਮੁੰਡੇ ਦੀ ਸਾਲੀ, ਕੁੜੀ ਸੀ ਸਾਡੀ।
ਮੇਰੇ ਬੇਟੇ ਦੀ ਸਾਲੀ ਸੀ ਜੀ।
ਸਾਲੀ ਸੀ।
ਚਾਰ ਚਾਰ ਸਬਜ਼ੀਆਂ ਬਣਾ ਕੇ ਮੇਰੇ ਫਰਿੱਜ 'ਚ ਰੱਖ ਕੇ ਜਾਂਦੀ ਸੀ, ਮਾਸੀ ਜੀ ਅਨੋਖ ਮਿੱਤਰ ਨੂੰ ਦੇ ਦਿਓ ਤੁਸੀਂ ਮੇਰੇ ਘਰ ਵਾਲੇ ਨੂੰ, ਤੁਹਾਡੇ ਘਰ ਆਊਗਾ।
ਇੱਕ ਇੱਕ ਕੰਮ ਆਪਣੇ ਹੱਥਾਂ ਨਾਲ ਕੀਤਾ ਉਹਨੇ, ਪੂਰਾ ਘਰ ਸੰਭਿਆ, ਸੱਸ ਦੀ ਸੇਵਾ ਕੀਤੀ, ਸਹੁਰੇ ਦੀ ਸੇਵਾ ਕੀਤੀ।
ਕਹਿੰਦੇ ਜਦੋਂ ਜਦੋਂ ਸਭ ਕੁਝ ਹੋ ਗਿਆ, ਸੱਸ ਸਹੁਰਾ ਤਾਂ ਕਹਿੰਦੇ ਪੁੱਛਣ ਵੀ ਨਹੀਂ ਆਏ।
ਹਾਂ ਜੀ।
ਹਾਂਜੀ, ਪੁੱਛਣ ਨਹੀਂ ਆਏ, ਬਹੁਤ ਸੇਵਾ ਕੀਤੀ
ਹਜੇ ਵੀ ਪਰਿਵਾਰ ਆ ਜਿਹੜਾ ਗਮ ਦੇ ਵਿੱਚ ਆ, ਲੇਡੀਜ਼ ਆ ਕੇ ਰੋ ਰਹੀਆਂ। ਯਕੀਨ ਹੋ ਰਿਹਾ ਕਿ ਇਹ ਕੁੜੀ ਇਸ ਦੁਨੀਆ 'ਚ ਨਹੀਂ ਰਹੀ?
ਨਹੀਂ ਯਕੀਨ ਹੁੰਦਾ ਜੀ ਸਾਨੂੰ ਤਾਂ, ਇਹ ਆਪਦੇ ਘਰੇ ਆ ਜੀ, ਸਾਨੂੰ ਤਾਂ ਇਹ ਆਪਦੇ ਘਰੇ ਆ ਕੁੜੀ, ਸਾਨੂੰ ਯਕੀਨ ਨਹੀਂ ਹੁੰਦਾ। ਸੋਮਵਾਰ ਨੂੰ ਮੇਰੇ ਨਾਲ ਗੁਰੂ ਜੀ ਦੇ ਜਾ ਕੇ ਆਈ ਹੈ ਜੀ, ਗੁਰੂ ਜੀ ਦੇ ਜਾ ਕੇ ਆਈ ਹੈ ਸੋਮਵਾਰ ਨੂੰ।
ਉਹਨਾਂ ਦੀ ਲਵ ਮੈਰਿਜ ਸੀ ਜਾਂ ਅਰੇਂਜ ਮੈਰਿਜ ਸੀ?
ਅਰੇਂਜ ਮੈਰਿਜ ਸੀ।
ਰਿਸ਼ਤਾ ਕਰਾਇਆ ਜੋਨੀ ਨੇ ਆਪਣੀ ਸਾਲੀ ਦਾ।
ਮੇਰੇ ਬੇਟੇ ਨੇ ਰਿਸ਼ਤਾ ਕਰਾਇਆ।
ਉਹਨੇ ਸੋਏ ਨਹੀਂ ਹੋਣ ਦਿੱਤਾ, ਇੰਨੀ ਨਫ਼ਰਤ ਹੈ ਦਿਲ 'ਚ, ਬੜਾ ਕੁੜੀ ਨਾਲ ਪਿਆਰ ਨਾਲ।
ਇੰਨੀ ਨਫ਼ਰਤ ਕਿਉਂ ਸੀ, ਕਾਰਨ?
ਨਫ਼ਰਤ ਹੁਣ ਪਤਾ ਲੱਗਿਆ, ਪਹਿਲਾਂ ਨਹੀਂ ਇੰਨਾ ਪਤਾ ਲੱਗਦਾ ਸੀ।
ਹੁਣ ਪਤਾ ਲੱਗਿਆ।
ਕਿੰਨੇ ਕੁ ਟਾਈਮ ਤੋਂ ਪਤਾ ਤੁਹਾਨੂੰ ਪਤਾ ਸੀਗਾ ਕਿ ਉਹਦਾ ਬਾਹਰ ਚੱਕਰ ਚੱਲਦਾ ਪਿਆ?
ਨਹੀਂ ਜੀ, ਪਤਾ ਨਹੀਂ ਸੀ।
ਪਤਾ ਲੱਗਿਆ ਇੱਕਦਮ।
ਜੇ ਪਹਿਲਾਂ ਪਤਾ ਲੱਗਦਾ ਤਾਂ ਕੁੜੀ ਨੂੰ ਇੱਥੇ ਛੱਡ ਦੇਣਾ, ਇੱਕ ਦਿਨ ਵੀ ਨਾ ਛੱਡਦੇ ਕੁੜੀ ਦਾ ਕਰ ਦੇਣੇ ਸੀ।
ਦੇਖੋ ਪਰਿਵਾਰ ਪਰਿਵਾਰ ਕਹਿੰਦਾ ਬੇਹੱਦ ਜਿਹੜੀ ਕੀ ਹੈ ਮੰਦਭਾਗੀ ਖਬਰ ਆਈ ਸੀ ਸਾਹਮਣੇ, ਲਿਪਸੀ ਦਾ ਜਿਹੜਾ ਕਤਲ ਕਰ ਦਿੱਤਾ ਗਿਆ ਸੀਗਾ ਤੇ ਪਰਿਵਾਰ ਪੂਰਾ ਜਿਹੜਾ ਇਸ ਕੈਂਡਲ ਮਾਰਚ ਕੱਢਦਾ ਹੋਇਆ ਨਜ਼ਰ ਆ ਰਿਹਾ ਲੁਧਿਆਣਾ ਦੇ ਡਿਵੀਜ਼ਨ ਨੰਬਰ 3 ਦੇ ਵਿੱਚ।
ਬਹੁਤ ਜ਼ਿਆਦਾ ਪਿਆਰ ਕਰਦੀ ਸੀ।
ਕਿਹਾ ਜਾ ਰਿਹਾ ਕਿ ਉਸ ਨੂੰ ਜਿਹੜੀ ਆ ਫਾਂਸੀ ਦੀ ਸਜ਼ਾ ਜਿਹੜੀ ਉਹ ਦਿੱਤੀ ਜਾਵੇ। ਪਰਿਵਾਰ ਦੇ ਲੋਕ ਜਿਹੜੇ ਆ ਉਹ ਪਹੁੰਚੇ ਹੋਏ ਨੇ, ਜਸਟਿਸ ਹੈ ਜਿਹੜਾ ਉਹ ਮੰਗਿਆ ਜਾ ਰਿਹਾ ਤੇ ਜਿਹੜੇ ਆ ਹੋਰ ਵੀ ਕਾਫੀ ਸਾਰੇ ਲੋਕ ਹੈ ਜਿਹੜੇ ਆ ਉਹ ਇੱਥੇ ਪਹੁੰਚੇ ਹੋਏ ਆ। ਤਕਰੀਬਨ ਮਾਨਸਾ ਸ਼ਹਿਰ ਤੋਂ ਕਾਫੀ ਲੋਕ ਜਿਹੜੇ ਇੱਥੇ ਪਹੁੰਚੇ ਨੇ। ਮੰਗ ਜਿਹੜੀ ਆ ਉਹ ਕੀਤੀ ਜਾ ਰਹੀ ਹੈ ਕਿ ਉਸ ਨੂੰ ਕੜੀ ਤੋਂ ਕੜੀ ਸਜ਼ਾ ਜਿਹੜੀ ਆ ਉਹ ਮਿਲਣੀ ਚਾਹੀਦੀ ਹੈ। ਆਪਣੀ ਹੀ ਘਰਵਾਲੀ ਨੂੰ ਆਪਣੇ ਸਾਹਮਣੇ ਹੀ ਮਰਵਾ ਦਿੱਤਾ, ਸੁਪਾਰੀ ਦੇ ਕੇ 2.5 ਲੱਖ ਰੁਪਏ ਦੀ 50,000 ਰੁਪਇਆ ਕੈਸ਼ ਦਿੱਤਾ ਤੇ ਉਸ ਤੋਂ ਬਾਅਦ ਬਾਕੀ ਪੈਸੇ ਆ ਜਿਹੜੇ ਉਹ ਦੇਣੇ ਸੀ ਤੇ ਪੂਰੀ ਜਿਹੜੀ ਕਹਾਣੀ ਹੈ ਉਹ ਜਿਹੜੀ ਆ ਰਚੀ ਗਈ ਸੀਗੀ। ਪਹਿਲਾਂ ਵੀ ਦੋ ਵਾਰੀ ਆ ਜਿਹੜੀ ਆ ਮਾਰਨ ਦੀ ਕੋਸ਼ਿਸ਼ ਜਿਹੜੀ ਆਪਣੀ ਧਰਮ ਪਤਨੀ ਨੂੰ ਕੀਤੀ ਗਈ, ਪਰ ਉਹ ਕੋਸ਼ਿਸ਼ ਆ ਜਿਹੜੀ ਆ ਨਾਕਾਮ ਰਹੀ ਤੇ 15 ਫਰਵਰੀ ਵਾਲੇ ਦਿਨ ਫਿਰ ਇੱਕ ਕੋਸ਼ਿਸ਼ ਕੀਤੀ ਤੇ ਉਸ ਤੋਂ ਬਾਅਦ ਉਸ ਕੁੜੀ ਆ ਜਿਹੜੀ ਇਸ ਦੁਨੀਆ 'ਚ ਨਹੀਂ ਰਹੀ। ਕਿਹਾ ਜਾ ਰਿਹਾ ਸੀਗਾ। ਭਾਜੀ, ਤੁਸੀਂ ਜਾਣਦੇ ਸੀਗੇ, ਉਹਨਾਂ ਦੇ ਰਿਲੇਟਿਵ ਹੋ ਤੁਸੀਂ?
ਨਹੀਂ ਜੀ, ਨਹੀਂ ਨਹੀਂ ਨਹੀਂ। ਅਸੀਂ ਵੀ ਮਤਲਬ ਇਨਸਾਫ ਮੰਗਣ ਹੀ ਆਏ ਆ ਕਿ ਜੋ ਹੋਇਆ ਗਲਤ ਹੋਇਆ, ਇਦਾਂ ਨਹੀਂ ਹੋਣਾ ਚਾਹੀਦਾ ਸੀਗਾ।
ਸੋਚਿਆ ਸੀਗਾ ਕਿ ਐਦਾਂ ਦੀਆਂ ਚੀਜ਼ਾਂ ਵੀ ਦੇਖਣੀਆਂ ਪੈਣਗੀਆਂ ਜ਼ਿੰਦਗੀ ਦੇ ਵਿੱਚ?
ਨਹੀਂ ਨਹੀਂ ਨਹੀਂ, ਪਰ ਜੋ ਵੀ ਹੋ ਰਿਹਾ, ਪੰਜਾਬ ਦਾ ਮਾਹੌਲ ਬਹੁਤ ਗਲਤ ਹੋ ਰਿਹਾ ਕਿ ਇਦਾਂ ਹੋਣਾ ਹੀ ਨਹੀਂ ਚਾਹੀਦਾ। ਜਿਨ੍ਹਾਂ ਨੇ ਵੀ ਕੀਤਾ, ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ ਸਭ ਨੂੰ। ਜੋ ਵੀ ਇਨਵੋਲਵ ਸੀਗੇ ਇਹਦੇ 'ਚ, ਸਭ ਨੂੰ ਫਾਂਸੀ ਹੋਣੀ ਚਾਹੀਦੀ ਹੈ। ਇਹੀ ਮੰਗ ਕਰਦੇ ਹਾਂ ਅਸੀਂ।
ਤਸਵੀਰਾਂ ਦੇਖ ਸਕਦੇ ਹੋ, ਹੋਰ ਵੀ ਗੱਲਬਾਤ ਹੈ ਜਿਹੜੀ ਉਹ ਕਰਾਂਗੇ ਕਿ ਕਿਸ ਤਰੀਕੇ ਦੇ ਨਾਲ ਦੇਖਦੇ ਹੋ ਕਿ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਭਾਜੀ, ਤੁਸੀਂ ਮਾਨਸਾ ਸ਼ਹਿਰ ਤੋਂ ਆਏ ਹੋ?
ਨਹੀਂ ਨਹੀਂ, ਅਸੀਂ ਤਾਂ ਲੁਧਿਆਣੇ ਦੇ ਹਾਂ ਜੀ।
ਕਿਸ ਤਰੀਕੇ ਨਾਲ ਦੇਖਦੇ ਹੋ ਆਪਣੀ ਹੀ ਘਰਵਾਲੀ ਨੂੰ ਮਾਰਨ ਦੇ ਲਈ ਸੁਪਾਰੀਆਂ ਦਿੱਤੀਆਂ ਜਾ ਰਹੀਆਂ? ਪਹਿਲਾਂ ਵੀ ਕਹਿੰਦੇ ਦੋ ਵਾਰ ਕੋਸ਼ਿਸ਼ ਕੀਤੀ ਸੀ।
ਹਾਂ, ਹੀ ਟਰਾਈ ਟੂ ਟਾਈਮਸ। ਇਸ ਤੋਂ ਪਹਿਲਾਂ ਉਹਨੇ ਦੋ ਵਾਰੀ ਟਰਾਈ ਕੀਤਾ ਸੀਗਾ। ਇੱਕ ਵਾਰ ਤਾਂ ਉਹਨੇ ਜ਼ਹਿਰ ਦਾ ਇੰਜੈਕਸ਼ਨ ਲਾਉਣ ਦੀ ਕੋਸ਼ਿਸ਼ ਕੀਤੀ, ਉਹ ਚਲੋ ਐਨੀ ਉਹ ਲੜਕੀ ਵਿਚਾਰੀ ਕਿਸੇ ਤਰ੍ਹਾਂ ਬਚ ਗਈ। ਉਸ ਤੋਂ ਬਾਅਦ ਉਹਨੇ ਇੱਕ ਆਪਣੇ ਦੂਸਰੇ, ਜਿਵੇਂ ਪੁਲਿਸ ਨੇ ਆਪਣਾ ਬਿਆਨ ਜਾਰੀ ਕੀਤਾ, ਦੱਸਿਆ ਵੀ ਉਹਨੇ ਆਪਣੇ ਕਿਸੇ ਸਾਥੀ ਨੂੰ ਜਾਂ ਆਪਣੇ ਕਿਸੇ ਲੇਬਰ ਨੂੰ ਕਿਹਾ ਵੀ ਇਹਨੂੰ ਮਾਰ ਦੇ, ਪਰ ਉਹ ਡਰ ਕੇ ਭੱਜ ਗਿਆ। ਤੇ ਇਹ ਹੁਣ ਕੁੜੀ ਸੇਫ ਨਹੀਂ ਸੀਗੀ। I don't know ਵੀ ਉਹਨੇ ਐਡੇ ਪਵਿੱਤਰ ਰਿਸ਼ਤੇ ਨੂੰ ਕਲੰਕਿਤ ਕਰਕੇ ਰੱਖਤਾ ਵਾ। ਇੱਕ ਤੀਵੀਂ ਆਦਮੀ ਦਾ ਰਿਸ਼ਤਾ ਵਿਸ਼ਵਾਸ ਤੇ ਸਭ ਤੋਂ ਪਵਿੱਤਰ ਰਿਸ਼ਤਾ ਮਾਂ ਪਿਓ ਤੋਂ ਬਾਅਦ।
ਕਹਿੰਦੇ ਨੇ ਕਿ ਜਦੋਂ ਧੀ ਵਿਆਹਣੀ ਹੁੰਦੀ ਆ, ਬੜਾ ਸੋਚਣਾ ਪੈਂਦਾ ਨਾ ਕਿ ਦੂਜੇ ਘਰ ਧੀ ਦੇਣੀ ਹੈ, ਦਈਏ ਕਿ ਨਾ ਦਈਏ। ਅੱਜ ਫਿਰ ਇਦਾਂ ਦੀਆਂ ਜਿਹੜੀਆਂ ਚੀਜ਼ਾਂ ਸੋਚਣੀਆਂ ਪੈਣਗੀਆਂ ਮਾਂ ਪਿਓ ਨੂੰ।
ਹਾਂਜੀ, ਦੇਖੋ ਜੀ, ਇਹ ਹੁਣ ਸੋਚਣ ਦਾ ਮਾਂ ਪਿਓ ਆਪਣੇ ਵੱਲੋਂ ਤਾਂ ਹਰੇਕ ਮਾਂ ਪਿਓ ਆਪਣੇ ਬੱਚੇ ਦਾ ਬੈਟਰ ਹੀ ਚਾਹੁੰਦਾ ਹੁੰਦਾ, ਸਾਰਾ ਰਿਸ਼ਤਾ ਦੇਖਭਾਲ ਕੇ ਕਰਦਾ ਹੁੰਦਾ, ਪਰ ਇਹ ਹੁਣ ਕਈ ਇਹੋ ਜਿਹੇ ਹੁੰਦੀਆਂ ਕਾਲੀਆਂ ਭੇਡਾਂ, ਇਨਸਾਨ ਦੇ ਭੇਸ ਦੇ ਵਿੱਚ ਸ਼ੈਤਾਨ ਛੁਪੇ ਹੁੰਦੇ ਨੇ। ਹੁਣ ਉਹਦੀ ਆਪਾਂ ਪਛਾਣ ਕਿਸੇ ਤਰੀਕੇ ਨਾਲ ਨਹੀਂ ਕਰ ਸਕਦੇ ਨਾ।
ਕਹਿੰਦੇ ਨਾ ਇਹ ਔਰਤਾਂ ਦੇ ਮਨ ਦੇ ਵਿੱਚ ਡਰ ਪੈ ਗਿਆ ਜਦੋਂ ਇਹ ਖਬਰ ਨਿਕਲ ਕੇ ਬਾਹਰ ਆਈ ਕਿ ਆਪਣੀ ਹੀ ਘਰ ਵਾਲੀ ਨੂੰ ਮਾਰ ਦਿੱਤਾ ਗਿਆ, ਉਹ ਵੀ ਦੂਜੀ ਜਨਾਨੀ ਦੇ ਚੱਕਰ 'ਚ।
ਇਹ ਦੇਖੋ ਜੀ, ਜਿਹੜੇ ਐਕਸਟਰਾ ਮੈਰਿਟਲ ਅਫੇਅਰ ਹੁੰਦੇ ਆ, ਉਹਦਾ ਅੰਤ ਤੇ ਇਹੀ ਹੁੰਦਾ ਜੀ। ਆਪਾਂ ਅੱਗੇ ਵੀ ਦੇਖਦੇ, ਇਹ ਤਾਂ ਬੰਦੇ ਨੂੰ ਆਪ ਸਮਝਦਾਰੀ ਚਾਹੀਦੀ ਹੈ ਵੀ ਮੈਂ ਆਫਟਰ ਮੈਰਿਜ ਇਹੋ ਜਿਹਾ ਕੋਈ ਕੰਮ ਨਾ ਕਰਾਂ ਜਿਹਦੇ ਨਾਲ ਮੇਰੇ ਪਰਿਵਾਰ ਬਿਖਰੇ ਤੇ ਇਹੋ ਜਿਹਾ ਕੋਈ ਗਲਤ ਸਟੈਪ ਹੋਵੇ ਤੇ ਪੂਰੇ ਪਰਿਵਾਰ ਨੂੰ ਇਹਦੀ ਸਜ਼ਾ। ਬੱਚਿਆਂ ਨਿੱਕੇ ਨਿੱਕੇ ਬੱਚਿਆਂ ਦਾ ਕੀ ਕਸੂਰ? ਉਹਨਾਂ ਦੀ ਲਾਈਫ ਵੀ ਉਸ ਬੰਦੇ ਨੇ ਸਪੋਇਲ ਕਰਕੇ ਰੱਖਤੀ ਹੈ ਜੀ।
ਜੀ, ਬੱਚਿਆਂ ਦੀ ਜ਼ਿੰਦਗੀ ਖਰਾਬ ਕਰ ਦਿੱਤੀ ਗਈ, ਆਪਣੀ ਤਾਂ ਕੀਤੀ ਕੀਤੀ, ਆਪਣਾ ਪਰਿਵਾਰ ਜਿਹੜਾ ਕਿ ਆ ਉਹ ਰੋਲ ਦਿੱਤਾ ਗਿਆ।
ਜਿਹੜਾ ਕਿ ਡਿਵੀਜ਼ਨ ਨੰਬਰ 3 ਦੇ ਵਿੱਚ ਕੈਂਡਲ ਮਾਰਚ ਹੈ ਜਿਹੜਾ ਕੱਢਿਆ ਜਾ ਰਿਹਾ। ਲਿਪਸੀ ਦੇ ਨੂੰ ਜਿਹੜਾ ਚਾਹਣ ਵਾਲੇ ਲੋਕ ਹੈ, ਉਸ ਨੂੰ ਪਿਆਰ ਕਰਨ ਵਾਲੇ ਲੋਕ ਹੈ, ਉਹ ਜਿਹੜੇ ਕਿ ਉਸ ਨੂੰ ਇਨਸਾਫ ਦੇ ਲਈ ਮੰਗ ਕਰਦੇ ਪਏ ਨੇ। ਕੈਂਡਲ ਮਾਰਚ ਕੱਢਿਆ ਜਾ ਰਿਹਾ ਹੈ। ਲੁਧਿਆਣਾ ਦੇ ਡਿਵੀਜ਼ਨ ਨੰਬਰ 3 ਚੌਂਕ ਦੇ ਵਿੱਚ ਕੈਂਡਲ ਮਾਰਚ ਕੱਢਿਆ ਜਾ ਰਿਹਾ ਹੈ, ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਥਾਣੇ ਦੇ ਬਾਹਰ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਥਾਣੇ ਦੇ ਬਾਹਰ ਜਿਹੜੇ ਲੋਕ ਪਹੁੰਚ ਚੁੱਕੇ ਨੇ। ਇਨਸਾਫ ਦੀ ਮੰਗ ਹੈ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਚੌਂਕ ਜਿਹੜਾ ਘੇਰ ਲਿੱਤਾ ਗਿਆ। ਲਿਪਸੀ ਦੇ ਜਿਹੜੇ ਉਹ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ ਜਿਹੜੀ ਹੈ ਉਹ ਚੌਂਕ ਦੇ ਵਿੱਚ ਲੋਕ ਖੜੇ ਹੋਏ ਨੇ। ਹਰ ਅੱਖਾਂ ਦੇ ਵਿੱਚ ਹੰਝੂ ਦੇਖਣ ਨੂੰ ਮਿਲਦੇ ਆ। ਹਾਲਾਂਕਿ ਲਿਪਸੀ ਦੇ ਜਿਹੜੇ ਪਰਿਵਾਰ ਵਾਲੇ ਆ, ਉਹਨਾਂ ਦਾ ਇਹ ਕਹਿਣਾ ਫਿਲਹਾਲ ਹਜੇ ਤੱਕ ਵੀ ਨਹੀਂ ਯਕੀਨ ਆ ਰਿਹਾ ਕਿ ਉਹਨਾਂ ਦੀ ਧੀ ਜਿਹੜੀ ਇਸ ਦੁਨੀਆ ਦੇ ਵਿੱਚ ਨਹੀਂ ਰਹੀ। ਉਸਦੇ ਹੀ ਪਤੀ ਨੇ ਆਪਣੀ ਪਤਨੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ, ਉਸ ਨੂੰ ਮਾਰ ਦਿੱਤਾ ਗਿਆ। ਉਸਦੇ ਹਸਬੈਂਡ ਕਾਰੋਬਾਰੀ ਅਨੋਖ ਵੱਲੋਂ ਉਸ ਨੂੰ ਉਸਦੀ ਹੱਤਿਆ ਕਰ ਦਿੱਤਾ ਗਿਆ। ਤਸਵੀਰਾਂ ਦੇਖ ਸਕਦੇ ਹੋ, ਸੜਕ ਦੇ ਵਿੱਚ ਬੈਠੇ ਹੋਏ ਨੇ ਲੋਕ। ਡਿਵੀਜ਼ਨ ਨੰਬਰ 3 ਚੌਂਕ ਦੇ ਜਿਹੜੇ ਲੋਕ ਉਹ ਬੈਠੇ ਹੋਏ ਨੇ। ਲੋਕ ਪਹੁੰਚੇ ਹੋਏ, ਛੋਟੇ ਛੋਟੇ ਬੱਚੇ ਇਨਸਾਫ ਦੀ ਮੰਗ ਹੈ ਜਿਹੜੇ ਉਹ ਕਰ ਰਹੇ ਆ। ਡਿਵੀਜ਼ਨ ਨੰਬਰ 3 ਚੌਂਕ ਦੇ ਵਿੱਚ ਪਹੁੰਚੇ ਹੋਏ ਨੇ। ਅਨੋਖ ਮਿੱਤਲ ਤੇ ਜਿਸ ਲੜਕੀ ਦੇ ਨਾਲ ਉਸਦੇ ਰਿਲੇਸ਼ਨ ਸੀ, ਦੋਨਾਂ ਦੀ ਫੋਟੋ ਜਿਹੜੀਆਂ ਤਖਤੀਆਂ ਦੇ ਵਿੱਚ ਲਗਾਈ ਹੋਈ ਹੈ ਤੇ ਕਿਤੇ ਨਾ ਕਿਤੇ ਇਨਸਾਫ ਦੀ ਮੰਗ ਹੈ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਤਸਵੀਰਾਂ ਤੇ ਦੇਖ ਸਕਦੇ ਹੋ, ਕਾਫੀ ਸਾਰੇ ਲੋਕ ਜਿਹੜੇ ਆ ਉਹ ਪਹੁੰਚੇ ਹੋਏ ਨੇ। ਇਨਸਾਫ ਦੀ ਮੰਗ ਜਿਹੜੀ ਆ ਉਹ ਕੀਤੀ ਜਾ ਰਹੀ ਹੈ ਪਰਿਵਾਰ ਵੱਲੋਂ। ਲਿਪਸੀ ਦੇ ਜਿਹੜੇ ਫੈਮਿਲੀ ਹੈ ਉਹ ਇੱਥੇ ਪਹੁੰਚੀ ਹੋਈ ਹੈ। ਧਰਨਾ ਲਗਾਇਆ ਗਿਆ ਡਿਵੀਜ਼ਨ ਨੰਬਰ 3, ਡਿਵੀਜ਼ਨ ਨੰਬਰ 3 ਦੇ ਕੋਲ ਧਰਨਾ ਪ੍ਰਦਰਸ਼ਨ ਜਿਹੜਾ ਉਹ ਜਾਰੀ ਹੈ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਪ੍ਰੋਟੈਸਟ ਜਿਹੜਾ ਉਹ ਕੀਤਾ ਜਾ ਰਿਹਾ। ਲਿਪਸੀ ਨੂੰ ਇਨਸਾਫ ਦਿਵਾਉਣ ਲਈ ਪਰਿਵਾਰ ਦੇ ਲੋਕ ਜਿਹੜੇ ਇੱਥੇ ਬੈਠੇ ਹੋਏ ਨੇ। ਜਸਟਿਸ ਜਿਹੜਾ ਮੰਗਿਆ ਜਾ ਰਿਹਾ ਹੈ, ਜਿਹਦੇ ਉਸਦੇ ਪਤੀ ਅਨੋਖ ਮਿੱਤਲ ਨੂੰ ਫਾਂਸੀ ਦੀ ਸਜ਼ਾ ਜਿਹੜੀ ਆ ਹੋਣੀ ਚਾਹੀਦੀ ਹੈ। ਪਿਛਲੇ ਦਿਨੋਂ ਕਾਰੋਬਾਰੀ ਵੱਲੋਂ ਆਪਣੀ ਹੀ ਪਤਨੀ ਦਾ ਕਤਲ ਕਰ ਦਿੱਤਾ ਗਿਆ ਤੇ ਅੱਜ ਡਿਵੀਜ਼ਨ ਨੰਬਰ 3 ਦੇ ਵਿੱਚ ਕੈਂਡਲ ਮਾਰਚ ਹੈ ਜਿਹੜਾ ਉਹ ਕੱਢਿਆ ਜਾ ਰਿਹਾ। ਤਸਵੀਰਾਂ ਦੇਖ ਸਕਦੇ ਹੋ, ਡਿਵੀਜ਼ਨ ਨੰਬਰ 3 ਥਾਣੇ ਦੇ ਬਾਹਰ ਚੌਂਕ ਦੇ ਵਿੱਚ ਜਿਹੜਾ ਕੀ ਹੈ ਉਹ ਕੈਂਡਲ ਮਾਰਚ ਕੱਢਿਆ ਜਾ ਰਿਹਾ ਹੈ। ਕਿਤੇ ਨਾ ਕਿਤੇ ਜਿਹੜਾ ਕੀ ਹੈ ਕਾਰੋਬਾਰੀ ਵੱਲੋਂ ਆਪਣੀ ਹੀ ਪਤਨੀ ਦਾ ਕਤਲ ਕਰ ਦਿੱਤਾ ਗਿਆ। ਕਾਰਨ ਕੀ ਸੀਗਾ?
ਗਰਲਫ੍ਰੈਂਡ ਦੇ ਚੱਕਰ ਦੇ ਵਿੱਚ ਆ ਕੇ ਆਪਣੀ ਘਰਵਾਲੀ ਦਾ ਕਤਲ ਕਰ ਦਿੱਤਾ ਗਿਆ। 7 ਲੋਕਾਂ ਦੀ ਗ੍ਰਿਫਤਾਰੀ ਹੈ ਜਿਹੜੀ ਹੈ ਕਰ ਲਿੱਤੀ ਗਈ। 2.5 ਲੱਖ ਰੁਪਏ ਦੀ ਸੁਪਾਰੀ ਹੈ ਜਿਹੜੀ ਆ ਉਹ ਦਿੱਤੀ ਗਈ ਸੀ ਤੇ ਉਸ ਤੋਂ ਬਾਅਦ ਇਸ ਘਟਨਾ ਨੂੰ ਅੰਜਾਮ ਦਿੱਤਾ। ਪਹਿਲੇ ਵੀ ਦੋ ਵਾਰ ਆਪਣੀ ਘਰਵਾਲੀ ਨੂੰ। ਦੇ ਪਰਿਵਾਰ ਦੇ ਲੋਕ ਜਿਹੜੇ ਆ, ਉਹਨਾਂ ਦੀ ਸਿਸਟਰ, ਤੁਹਾਡੀ ਸਿਸਟਰ ਸੀਗੀ?
ਹਾਂਜੀ, ਮੇਰੀ ਸਿਸਟਰ ਸੀ।
ਕਿਵੇਂ ਯਕੀਨ ਹੋ ਰਿਹਾ ਕਿ ਭੈਣ ਨਹੀਂ ਰਹੀ?
ਬਲੀਵ ਹੀ ਨਹੀਂ ਕਰ ਪਾ ਰਹੀ। ਉਹਨੂੰ ਸਜ਼ਾ ਦਿਵਾਓ, ਸਜ਼ਾ ਦਿਵਾਓ। ਚੁਰਾਹੇ 'ਚ ਖੜਾ ਕਰਕੇ, ਮੈਂ ਤਾਂ ਛੋਟੀ ਸੀ, ਉਹਨੂੰ ਚੁਰਾਹੇ 'ਚ ਖੜਾ ਕਰਕੇ ਮਾਰੋ, ਉਹਨੂੰ ਸਜ਼ਾ ਦਿਵਾਓ।
ਕਦੀ ਤੁਹਾਨੂੰ ਲੱਗਿਆ ਸੀਗਾ ਕਿ ਤੁਹਾਡੀ ਸਿਸਟਰ ਆਪਣੇ ਹਸਬੰਡ ਤੋਂ ਪਰੇਸ਼ਾਨ ਹੈ? ਤੁਹਾਡੇ ਨਾਲ ਕੋਈ ਗੱਲ ਸਾਂਝੀ
ਕਦੇ ਉਹਨੇ ਫੀਲ ਹੀ ਨਹੀਂ ਹੋਣ ਦਿੱਤਾ। ਪਤਾ ਨਹੀਂ ਉਹਨੇ ਸਾਨੂੰ ਨਹੀਂ ਦੱਸਿਆ, ਸਾਨੂੰ ਕਦੇ ਫੀਲ ਨਹੀਂ ਹੋਣ ਦਿੱਤਾ ਉਹਨੇ।
ਮਤਲਬ ਆਪਣੇ ਦਿਲ 'ਚ ਹੀ ਰੱਖੀਆਂ ਸਾਰੀਆਂ ਗੱਲਾਂ?
ਦਿਲ 'ਚ ਹੀ ਰੱਖੀਆਂ, ਸਾਨੂੰ ਕੁਝ ਵੀ ਨਹੀਂ ਦੱਸਿਆ। ਕੋਈ ਦੱਸਿਆ ਹੁੰਦਾ ਸੀ ਹੁਣ ਤੱਕ ਉਹਨੂੰ ਆਪਣੇ ਘਰ ਹੀ ਲੈ ਜਾਂਦੇ, ਉਹਨੂੰ ਡਿਵੋਰਸ ਦੇ ਦਿੰਦਾ ਸੀ, ਆਪਣੇ ਆਪ ਲੈ ਜਾਂਦੇ।
ਪਰ ਇਹ ਗੱਲ ਜਿਹੜੀ ਸਾਹਮਣੇ ਆਈ ਹੈ, ਪੁਲਿਸ ਦੀ ਕਸਟਡੀ ਵਿੱਚ ਹੈ ਅਲੋਕ, ਕਿ ਉਹਨੇ ਤਲਾਕ ਮੰਗਿਆ ਸੀ ਤੁਹਾਡੀ ਸਿਸਟਰ?
ਨਹੀਂ, ਕੋਈ ਤਲਾਕ ਨਹੀਂ ਮੰਗਿਆ ਸੀ, ਉਹਦੀ ਲੈ ਜਾਂਦੇ ਉਹਨੂੰ। ਉਹ ਤਾਂ ਉਹਨੂੰ ਖੁਸ਼ ਰੱਖ ਰਿਹਾ ਸੀ ਉਲਟਾ ਜਾਣ ਬੁੱਝ ਕੇ ਕਿ ਮੇਰੇ ਤੇ ਇਲਜ਼ਾਮ ਆਵੇ ਹੀ ਨਾ।
ਜਿਹੜਾ ਅਫੇਅਰ ਸੀਗਾ ਉਹਨਾਂ ਦਾ, ਕਿਸੇ ਵੀ ਫੈਮਿਲੀ ਮੈਂਬਰ ਨੂੰ ਪਤਾ ਸੀ ਉਸ ਬਾਰੇ?
ਕਿਸੇ ਨੂੰ ਨਹੀਂ ਪਤਾ ਸੀ। ਦੁਕਾਨ ਤੇ ਕੁੜੀ ਰੱਖੀ ਹੋਈ ਸੀ। ਬਲੀਵ ਹੀ ਨਹੀਂ ਕਰ ਪਾ ਰਹੇ ਵੀ ਇੱਦਾਂ ਹੋ ਸਕਦਾ ਹੈ। ਇੱਕ ਕੰਮ ਕਰਨ ਵਾਲੀ ਕੁੜੀ ਨਾਲ ਬੰਦਾ ਗਲਤ ਹੋ ਸਕਦਾ ਹੈ, ਅਸੀਂ ਬਲੀਵ ਹੀ ਨਹੀਂ ਕਰ ਪਾ ਰਹੇ।
ਇਹ ਕਿਵੇਂ ਇਹ ਸੋਚ ਕਿੱਦਾਂ ਹੋ ਗਈ? ਆਪਣਾ ਇੰਨਾ ਹੱਸਦਾ ਵਸਦਾ ਪਰਿਵਾਰ ਹੈ, ਇੱਕ ਕੁੜੀ ਦੇ ਚੱਕਰ 'ਚ ਆ ਕੇ ਆਪਣਾ ਸਾਰਾ ਪਰਿਵਾਰ
ਸਾਡਾ ਖੁਦ ਮਾਈਂਡ ਬਿਲਕੁਲ ਵਾਸ਼ ਹੋਇਆ ਪਿਆ ਕਿ ਇਹ ਹੋਇਆ ਕਿੱਦਾਂ ਤੇ ਮਾਰਿਆ ਇੰਨੀ ਦਰਿੰਦਗੀ ਨਾਲ। ਤੈਨੂੰ 13 ਸਾਲਾਂ ਦਾ ਰਿਲੇਸ਼ਨ ਤੂੰ ਭੁੱਲ ਗਿਆ ਕਿ ਥੋੜੀ ਦੇਰ ਦੀ ਸਮਝ ਨਹੀਂ ਆ ਰਹੀ ਕਿ 13 ਸਾਲਾਂ ਦਾ ਤੈਨੂੰ।
ਜਦੋਂ ਇਹ ਸਾਰਾ ਇਨਸੀਡੈਂਟ ਹੋਇਆ, ਅਸੀਂ ਵੀ ਉਹਦੇ ਹਸਬੰਡ ਨਾਲ ਗੱਲ ਕੀਤੀ ਸੀ। ਉਹਨੇ ਕਿਹਾ ਕਿ ਮੇਰੇ ਸਾਹਮਣੇ ਚੀਕਾਂ ਮਾਰਦੀ ਰਹੀ, ਮੈਂ ਦੇਖਦਾ ਰਿਹਾ, ਮੈਂ ਲਿਜਾ ਨਹੀਂ ਸਕਿਆ। ਝੂਠ?
ਸਭ ਝੂਠ, ਸਭ ਝੂਠ ਬੋਲਦਾ ਪਿਆ। ਖੁਦ ਤਾਂ ਉਹਨੇ ਮਾਰਿਆ ਉਹਨੂੰ, ਸਭ ਝੂਠ ਬੋਲਦਾ ਪਿਆ।
ਮਤਲਬ ਆਪਣੀ ਘਰਵਾਲੀ ਨੂੰ ਮਾਰ ਕੇ ਉਹਦੀਆਂ ਚੀਕਾਂ ਆਪ ਹੀ ਸੁਣਦਾ ਰਿਹਾ?
ਆਪ ਹੀ ਮਾਰਿਆ ਚੀਕਾਂ ਜਾਂ ਜਾਂ ਬਾਲ ਪੁੱਟਦੇ, ਹੱਥ ਕੱਟ ਤੇ, ਇੰਨਾ ਕੋਈ ਦਰਿੰਦਾ ਹੋ ਸਕਦਾ? ਬਹੁਤ ਬੇਰਹਿਮੀ ਨਾਲ ਮਾਰਿਆ।
ਇਹ ਜਿਹੜੀਆਂ ਚੀਜ਼ਾਂ ਆਪਾਂ ਸੋਚਦੇ ਆਂ, ਜਦੋਂ ਦਿਮਾਗ 'ਚ ਆਉਂਦੀਆਂ, ਹੱਥਾਂ ਤੇ ਹੱਥ ਵੜਦੇ ਨੇ, ਉਹ ਸੋਚ ਸੋਚ ਕੇ ਅੰਦਰ ਮਾਰਨ ਡਰ ਲੱਗਦਾ।
ਮੈਂ ਸਾਰਾ ਮੈਂ ਕਿ ਸੋਚੀ ਨਹੀਂ ਕਿ ਉਹਨੂੰ ਅੱਧਾ ਘੜੀਸਿਆ ਹੋਣਾ, ਕਿੱਦਾਂ ਤੜਫੀ ਹੋਣੀ, ਕਿੰਨਾ ਉਹ ਤੜਫੀ ਹੋਣੀ ਕੁੜੀ। ਉਦਾਂ ਹੀ ਤੜਫਾ ਕੇ ਉਹਨੂੰ ਮਾਰਨਾ ਚੁਰਾਹੇ 'ਚ ਖੜਾ ਕੇ, ਉਦਾਂ ਹੀ ਮਾਰੋ।
ਪੂਰਾ ਪਲਾਨ ਕੀਤਾ, ਪੁਲਿਸ ਨੂੰ ਬੇਵਕੂਫ ਬਣਾਉਣ ਦਾ ਕੰਮ ਕੀਤਾ ਪੂਰਾ।
ਸਿੱਧੇ ਰਸਤੇ ਆਂਦਾ ਆਂਦਾ ਕਿਉਂ ਗਲਤ ਰਸਤੇ ਪਿਆ? ਸਿੱਧਾ ਰਸਤਾ ਜਦੋਂ ਹੈਗਾ ਸੀ।
ਕਹਿੰਦੇ ਦੋ ਵਾਰ ਪਹਿਲੇ ਵੀ ਪਲਾਨ ਕੀਤਾ ਸੀ ਮਾਰਨ ਦਾ ਕੁੜੀ ਨੂੰ।
ਕੁਝ ਪਤਾ ਹੀ ਨਹੀਂ।
ਭਾਜੀ, ਪਲਾਨ
ਪਲਾਨ ਕੁਝ ਪਤਾ ਹਾਂ।
ਕਿੱਦਾਂ ਐਕਸ਼ਨ ਲਿੱਤਾ ਜਾਏਗਾ, ਉਦੋਂ ਹੀ ਤਾਂ ਆਪਾਂ ਨੂੰ ਪਤਾ ਲੱਗੇਗਾ।
ਨਹੀਂ, ਕਹਿੰਦੇ ਪਲਾਨ ਕੀਤਾ
ਭਾਜੀ, ਪਲਾਨ ਜਦੋਂ ਆਪਣੇ ਮਾਈਂਡ ਨੂੰ ਕਿੱਦਾਂ ਪੜ੍ਹ ਸਕਦਾ ਕੋਈ? ਇਦਾਂ ਦੀ ਹੈਗਾ ਕਿ ਆਪਾਂ ਕਿਸੇ ਦੇ ਮਾਈਂਡ ਨੂੰ ਪੜ੍ਹ ਸਕੀਏ? ਇਹ ਜੇ ਤੁਹਾਡੇ ਮਾਈਂਡ ਤੱਕ ਜਦੋਂ ਉਹਨੇ ਐਕਸ਼ਨ ਲਿੱਤਾ ਤਾਂ ਆਪਣੇ ਅਗਲੀ ਅੱਗੇ ਆ ਗਿਆ ਨਾ। ਪਲਾਨ ਤਾਂ ਉਹਦੇ ਮਾਈਂਡ ਵਿੱਚ ਸੀਗਾ, ਗੰਦਾ ਮਾਈਂਡ। ਉਹ ਦਰਿੰਦਗੀ ਨੂੰ ਕਿੱਦਾਂ, ਉਹ ਇੰਨਾ ਦਰਿੰਦਗੀ ਕੁੱਤਾ ਇਨਸਾਨ ਕਿੱਦਾਂ ਪਤਾ ਲੱਗੇਗਾ ਆਪਾਂ ਨੂੰ? ਜਦ ਕੋਈ ਹਰਕਤ ਕਰੇਗਾ ਆਪਣੇ ਅੱਗੇ ਤਾਂ ਹੀ ਆਏਗੀ ਨਾ ਭਾਜੀ।
ਮੈਡਮ ਨੇ ਕੁਛ ਨਹੀਂ ਸੇ ਲਿਪਸੀ ਨੇ ਕੀਤੀ ਕਿ ਅੱਜ ਮੇਰੇ ਨਾਲ ਝਗੜੇ ਆ ਕੋਈ ਕਿਸੇ ਗੱਲ ਨੂੰ?
ਨਹੀਂ ਭਾਜੀ, ਭਾਈ, ਇੱਦਾਂ ਦਾ ਕੁਝ ਕਰਦਾ ਹੀ ਨਹੀਂ ਸੀ। ਉਹ ਬਹੁਤ ਦਰਿੰਦਗੀ ਕੁੱਤਾ ਇਨਸਾਨ ਸੀ। ਸ਼ੜਯੰਤਰ ਰਚਿਆ ਉਹਨੇ ਭਾਈ, ਸ਼ੜਯੰਤਰ ਰਚਿਆ ਜੀ।
ਇਹ ਜਿਹੜੀ ਉਹਨਾਂ ਦੀ ਮੈਰਿਜ ਸੀਗੀ, ਲਵ ਮੈਰਿਜ ਸੀ ਜਾਂ
ਭਾਈ, ਅਰੇਂਜ ਮੈਰਿਜ ਸੀ ਜੀ। ਭਾਈ, ਕੋ ਮਾਨਸਾ ਸ਼ਹਿਰ ਤੇ ਕਾ Ludhiana, possible? How is possible? ਉਹ ਵੀ 12 ਸਾਲ ਪਹਿਲਾਂ ਅਰੇਂਜ ਮੈਰਿਜ ਸੀਗੀ। ਉਹ ਲੜਕੀ ਪਰਿਵਾਰਿਕ ਇੰਨੀ ਸਧਾਰਨ ਲੜਕੀ ਸੀ, ਜਿੰਨੀ ਸਾਊ ਸੀ ਨਾ, ਉਸੀ ਉਹ ਦੱਬੀ, ਉਹਨੇ ਦਬਾਈ ਗਿਆ, ਉਸੀ ਕਾਰਨ ਉਹ ਵਿਚਾਰੀ ਦਾ ਜੇ ਕੇਸ ਹੋਇਆ। ਜੇ ਉਹਨੂੰ ਪਤਾ ਹੁੰਦਾ ਮੇਰੀ ਪਤਨੀ ਥੋੜੀ ਜੀ ਕੜਕ ਹੈ, ਮੇਰੇ ਤੇ ਰੱਖਦੀ, ਉਹ ਪੂਰਾ ਟਰਸਟ ਰੱਖਦੀ ਸੀ। ਇੱਕ ਪਤੀ ਪਤਨੀ ਦੇ ਰਿਸ਼ਤੇ ਨੂੰ ਉਹਨੇ ਸਮਝਿਆ ਹੋਇਆ ਸੀ ਭਾਜੀ, ਆਪਣਾ ਪਰਿਵਾਰ ਬਣਾ ਕੇ ਰੱਖਿਆ ਹੋਇਆ ਸੀ। ਜੇ ਕੋਈ ਦਿੱਕਤ ਵੀ ਸੀਗੀ, ਉਹ ਆਪਣੇ ਘਰ ਨਹੀਂ ਦੱਸਦੀ ਜਾਂ ਸਾਨੂੰ ਨਹੀਂ ਅਜੇ ਤੱਕ ਦੱਸਿਆ ਉਸ ਲੜਕੀ ਨੇ। ਉਹ ਇਸ ਕੁੱਤੇ ਕੀ ਸਾਨੂੰ ਇਸ ਨਹੀਂ ਪਤਾ ਜੇ ਇੰਨਾ ਕੁੱਤਾ ਕੰਜਰ ਇਨਸਾਨ ਕੋਈ ਹੋ ਸਕਦਾ।
ਤੁਹਾਡੀ ਲਿਪਸੀ ਕੀ ਲੱਗਦੀ?
ਮੇਰੇ ਭਈਆ ਦੀ ਸਾਲੇ ਸਾਲੀ ਸੀਗੀ ਜੀ।
ਜੀ, ਤੇ ਜਦੋਂ ਇਹਨਾਂ ਦੀ ਮੈਰਿਜ ਹੋਈ, ਉਸ ਤੋਂ ਬਾਅਦ ਕੋਈ ਗੱਲਬਾਤ ਨਹੀਂ, ਨਾਰਮਲ ਫੈਮਿਲੀ ਚੱਲਦੀ ਰਹੀ?
ਬਿਲਕੁਲ ਭਾਜੀ, 12 ਸਾਲ ਹੋ ਗਏ ਜੀ। ਜੇ ਆਪਾਂ ਨੂੰ ਪਤਾ ਲੱਗ ਜਾਏ ਕੋਈ ਐਕਸ਼ਨ ਇਦਾਂ ਦਾ ਇਨਸਾਨ ਹੋ ਸਕਦਾ, ਕੋਈ ਇਦਾਂ ਦਾ ਕੋਈ ਆਪਣੀ ਧੀ ਨੂੰ ਮਾਰਨ ਲਈ ਰੱਖੂਗਾ ਕਿਸੇ ਪਾਸੇ ਭਾਜੀ?
ਕਹਿੰਦੇ ਜਿਹੜੀ ਕੁੜੀ ਨਾਲ ਅਫੇਅਰ ਸੀਗਾ, ਉਹ ਕੁੜੀ ਦੀ ਕਹਿੰਦੇ ਇੰਗੇਜਮੈਂਟ ਵੀ ਤੁੜਵਾਈ ਸੀ ਲੋਕ ਨੇ।
ਭਾਈ, ਇਹ ਸਭ ਬਾਅਦ ਚੋਂ ਹੀ ਖਬਰਾਂ ਆਈਆਂ। ਹੁਣ ਇਹ ਵਿੱਚ ਕੀ ਕਰਦੇ ਸੀਗੇ, ਕਿਉਂਕਿ ਪਤਾ ਕੀ ਹੈ, ਫੈਮਿਲੀ ਮੈਟਰ 'ਚ ਕਿੱਥੇ ਪਤਾ ਲੱਗਦਾ। ਉਹ ਆਪਣੀ ਸ਼ਾਪ ਤੇ ਕੀ, ਉਹਨਾਂ ਘਰੇ ਕੀ ਕਰਦਾ ਸੀ। ਜੇ ਇੱਕ ਬੰਦੇ ਇੱਕ ਵੀ ਇਤਲਾਹ ਹੁੰਦੀ ਸਾਨੂੰ, ਅਸੀਂ ਕਿਤੇ ਹੋਣ ਦਿੰਦੇ ਦੀ ਨਾ ਦਿੰਦੇ। ਅਸੀਂ ਇਹਨਾਂ ਪ੍ਰੋਟੈਸਟ ਅੱਜ ਕਰਦੇ ਹਾਂ ਤੇ ਅਸੀਂ ਪਹਿਲਾਂ ਨਹੀਂ ਕਰ ਸਕਦੇ ਸੀ ਭਾਜੀ ਆਪਣੀ ਕੁੜੀ ਲਈ ਕਿ ਕੋਈ ਸੋਚ, ਇਹ ਸੋਚ ਤੋਂ ਪਰੇ ਕਰਕੇ ਗਿਆ ਭਾਜੀ।
ਜਦੋਂ ਇਹ ਸਾਰਾ ਇਨਸੀਡੈਂਟ ਹੋਇਆ, ਉਹਨੇ ਇੱਕ ਕਹਾਣੀ ਬਣਾਤੀ ਕਿ ਉੱਥੇ 4 ਤੋਂ 5 ਬੰਦੇ ਆਏ, ਮੈਨੂੰ ਮਾਰਿਆ। ਤੁਹਾਨੂੰ ਕਿਸੇ ਨੂੰ ਸ਼ੱਕ ਨਹੀਂ ਹੋਇਆ ਉਹਦੇ ਤੇ?
ਬਿਲਕੁਲ ਭਾਈ, ਸ਼ੱਕ ਹੋਇਆ। ਇੱਕ ਦੇਖੋ, ਇੱਕ ਜੇ ਇਸਨੇ ਕਿਹਾ ਕਿ ਮੈਨੂੰ ਕਿਸੇ ਬੰਦੇ ਨੇ ਕੁਝ ਸਮਝਾ ਕੇ ਮੈਨੂੰ ਬੇਹੋਸ਼ ਕਰਤਾ, ਤੇ ਉਹ ਲੜਕੀ ਨੂੰ ਨਹੀਂ ਸੰਘਾ ਸਕਦਾ ਸੀਗਾ? ਉਹ ਲੜਕੀ ਨਾਲ ਹੀ ਦਰਿੰਦਗੀ ਕਰਨੀ ਸੀਗੀ ਉਹਨੇ ਬੰਦੇ ਨੇ। ਕਿ ਲੁਟੇਰਿਆਂ ਦਾ ਮੇਨ ਮਕਸਦ ਹੁੰਦਾ ਕਿ ਆਪਣਾ ਕਿ ਜੋ ਵੀ ਵੈਲਿਊਏਬਲ ਥਿੰਗਸ ਹੁੰਦੀਆਂ ਕਿ ਮੈਂ ਲਵਾਂ ਤੇ ਮੈਂ ਜਾਵਾਂ, ਤੇ ਉਹਨੂੰ ਉਹਦਾ ਕਦੀ ਵੀ ਇਦਾਂ ਤੁਸੀਂ ਕੇਸ ਨਹੀਂ ਸੁਣਿਆ ਕਿ ਉਹ ਇੰਨੀ ਦਰਿੰਦਗੀ ਕਰੇ, ਮਰਡਰ ਕਰੇ।
ਕਿਉਂਕਿ ਅਕਸਰ ਦੇਖਦੇ ਹਾਂ ਆਪਾਂ ਜਿਹੜੀਆਂ ਸਨੈਚਿੰਗਾਂ, ਲੁੱਟਾਂ ਖੋਹਾਂ ਹੁੰਦੀਆਂ, ਪਰ ਮਰਡਰ ਨਹੀਂ ਹੁੰਦਾ। ਇਹ ਮਰਡਰ ਹੋਏਗਾ, ਮਰਡਰ ਹੋ ਗਿਆ।
ਬਿਲਕੁਲ ਭਾਜੀ, ਮਰਡਰ ਹੋਇਆ। ਇਸ ਕੁੱਤੇ ਨੂੰ ਫਾਂਸੀ ਦੀ ਸਜ਼ਾ ਦਵਾ ਕੇ ਹੀ ਰਹਿਣੀ ਅਸੀਂ
ਜੀ ਬਿਲਕੁਲ, ਪਰਿਵਾਰ ਹੈ ਜਿਹੜਾ ਕਹਿੰਦਾ ਫਾਂਸੀ ਦੀ ਸਜ਼ਾ ਜਿਹੜੀ ਆ ਦਵਾ ਕੇ ਰਵਾਂਗੇ। ਕੈਂਡਲ ਮਾਰਚ ਹੈ ਜਿਹੜਾ ਉਹ ਲੁਧਿਆਣਾ ਸ਼ਹਿਰ 'ਚ ਡਿਵੀਜ਼ਨ ਨੰਬਰ 3 ਦੇ ਵਿੱਚ ਕੱਢਿਆ ਗਿਆ। ਤਸਵੀਰਾਂ ਤੁਹਾਨੂੰ ਦਿਖਾਈਆਂ। ਫਿਲਹਾਲ ਜਿਹੜੀ ਹੈ ਉਹ ਕੋਰਟ ਵੱਲੋਂ ਜਿਹੜਾ ਕਿ ਰਿਮਾਂਡ ਹੈ ਉਹ ਦੇ ਦਿੱਤਾ ਗਿਆ ਸੀਗਾ 7 ਦਿਨ ਦਾ, ਤੇ ਸਾਰੇ ਆਰੋਪੀ ਆ ਜਿਹੜੇ ਆ ਉਹ ਫੜੇ ਗਏ ਸੀਗੇ। ਬੜੀ ਬੇਰਹਿਮੀ ਦੇ ਨਾਲ ਕਤਲ ਹੈ ਜਿਹੜਾ ਕਿ ਆਪਣੀ ਘਰਵਾਲੀ ਦਾ ਕਾਰੋਬਾਰੀ ਵੱਲੋਂ ਕੀਤਾ ਗਿਆ ਤੇ ਇੱਕ ਕਹਾਣੀ ਬਣਾਈ ਗਈ। ਕਹਾਣੀ ਬਣਾ ਕੇ ਉਹ ਕਹਾਣੀ ਜਿਹੜੀ ਹੈ ਪੁਲਿਸ ਦੇ ਅੱਗੇ ਪੇਸ਼ ਕੀਤੀ, ਪਰ ਉਹ ਕਹਾਣੀ ਹੈ ਜਿਹੜੀ ਹੈ ਫੇਲ ਹੁੰਦੀ ਸਾਬਿਤ ਹੋਈ ਤੇ ਉਸ ਤੋਂ ਬਾਅਦ ਪੁਲਿਸ ਨੇ ਕਾਰੋਬਾਰੀ ਨੂੰ ਗ੍ਰਿਫਤਾਰ ਕੀਤਾ। ਗ੍ਰਿਫਤਾਰ ਕਰਨ ਤੋਂ ਬਾਅਦ ਪਤਾ ਚੱਲਿਆ ਕਿ ਇਸਨੇ ਕਹਾਣੀ ਜਿਹੜੀ ਆ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਆਪਣੀ ਘਰਵਾਲੀ ਦਾ ਕਤਲ ਕੀਤਾ ਤੇ ਹੁਣ ਕੈਂਡਲ ਮਾਰਚ ਕੱਢਿਆ ਗਿਆ। ਕੁੜੀ ਨੂੰ ਇਨਸਾਫ ਦਿਵਾਉਣ ਦੀ ਗੱਲ ਹੈ ਜਿਹੜੀ ਉਹ ਪਰਿਵਾਰ ਵੱਲੋਂ ਕੀਤੀ ਜਾ ਰਹੀ ਹੈ। ਜੁੜੇ ਰਹੋ Summer News ਦੇ ਨਾਲ। ਕੈਮਰਾਮੈਨ ਹਰਜੀਤ ਸਿੰਘ ਕਾਕਾ ਦੇ ਨਾਲ ਸੌਰਵ ਅਰੋੜਾ ਦੀ ਰਿਪੋਰਟ। ਧੰਨਵਾਦ।
ਤੇਰੇ ਕਾਤਿਲ ਜ਼ਿੰਦਾ ਹੈ, ਲਿਪਸੀ ਹਮ ਸ਼ਰਮਿੰਦਾ ਹੈ, ਤੇਰੇ ਕਾਤਿਲ ਜ਼ਿੰਦਾ ਹੈ। ਲੋਕ ਕੁੱਤਾ ਹਾਏ ਹਾਏ, ਲੋਕ ਕੁੱਤਾ ਹਾਏ ਹਾਏ, ਲੋਕ ਕੁੱਤਾ ਹਾਏ ਹਾਏ, ਲਿਪਸੀ ਹਮ ਸ਼ਰਮਿੰਦਾ ਹੈ, ਤੇਰੇ ਕਾਤਿਲ ਜ਼ਿੰਦਾ ਹੈ, ਲਿਪਸੀ ਹਮ ਸ਼ਰਮਿੰਦਾ ਹੈ, ਤੇਰੇ ਕਾਤਿਲ ਜ਼ਿੰਦਾ ਹੈ। ਲੋਕ ਕੁੱਤਾ ਹਾਏ ਹਾਏ, ਲੋਕ ਕੁੱਤਾ ਹਾਏ ਹਾਏ। We want justice. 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 Justice for Lipsy. Justice for Lipsy. Justice for Lipsy. Justice for Lipsy. We want justice. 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 Justice for Lipsy.
ਕੀ ਹੋਇਆ? ਕੀ ਹੋਇਆ? ਕੀ ਹੋਇਆ? ਲੋਕ ਮੋਇਆ। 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 ਇਹ ਲੋਕ ਨੂੰ ਨਹੀਂ ਫਾਂਸੀ ਹੋਣੀ ਚਾਹੀਦੀ, ਸੱਤਾਂ ਨੂੰ ਫਾਂਸੀ ਹੋਣੀ ਚਾਹੀਦੀ ਹੈ।